ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਪਤਾ ਹੈ, ਗੁਰੂ ਅਰਜਨ ਸਾਹਿਬ ਜੀ ਨੇ 1597 ਦੇ ਵਿੱਚ ਜਦੋਂ ਲਾਹੌਰ ਤੇ ਸੋਕਾ ਪਿਆ, ਲਾਹੌਰ ਸ਼ਹਿਰ ਤਰਾਹ ਤਰਾਹ ਕਰ ਉੱਠਿਆ, ਲੋਕ ਪਾਣੀ ਵਾਸਤੇ ਤਰਸਣ ਲੱਗ ਪਏ, ਤਾਂ ਗੁਰੂ ਅਰਜਨ ਸਾਹਿਬ ਜੀ ਨੇ ਚੂਨਾ ਮੰਡੀ ਵਿੱਚ ਉਹਨਾਂ ਦੇ ਰਹਿਣ ਵਾਸਤੇ ਇਮਾਰਤ ਬਣਾਈ। ਡੱਬੀ ਬਾਜ਼ਾਰ ਲਾਹੌਰ ਵਿਖੇ ਗੁਰੂ ਅਰਜਨ ਸਾਹਿਬ ਜੀ ਨੇ ਬੋਲੀ ਲਗਾਈ ਔਰ ਗੁਰੂ ਅਰਜਨ ਸਾਹਿਬ ਜੀ ਨੇ ਦਵਾ ਤੇ ਉਹਨਾਂ ਦੇ ਵਾਸਤੇ ਲੰਗਰ ਜਿਹੜੇ ਸੀ ਉਹ ਖੁੱਲ੍ਹੇ ਚਲਾ ਤੇ। ਸੰਗਤਾਂ ਨੇ ਇਸ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਹ ਸੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਖਸੀਅਤ, ਜਿਹੜੇ ਗਰੀਬਾਂ ਨੂੰ, ਮਾਤੜ ਸਾਥੀਆਂ ਨੂੰ ਸੇਵਾ ਵਿੱਚ ਹਮੇਸ਼ਾ ਤਤਪਰ ਰਹਿੰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।